ਸਮਿਆਂ ਦੀ ਤਾਣੀ ਵਿੱਚ ਉਲਝਿਆ ਹੋਇਆ ਭਾਰਤੀ ਰਾਜਨੀਤਿਕ ਤੰਤਰ। ਮਾਨਸੂਨ ਸੈਸ਼ਨ ਹੁਣੇ ਖਤਮ ਹੋਇਆ ਤੇ ਬੀਜੇਪੀ ਦੀ ਸੱਤਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਡਾਵਾਂਡੋਲ ਹੋ ਰਹੀ ਹੈ। ਲਗਾਤਾਰ ਦੋ ਵਾਰ ਬਹੁਮਤ ਵਿੱਚ ਆਉਣ ਤੋਂ ਬਾਅਦ ਮੋਦੀ ਸਾਹਿਬ ਸਪਸ਼ਟ ਬਹੁਮਤ, 300 ਤੱਕ ਸੀਟਾਂ, ਤੀਜੀ ਵਾਰ ਆਏ, 30 ਸੀਟਾਂ ਘੱਟ। ਡਿਪੈਂਡ ਨੇ ਚੰਦਰ ਬਾਬੂ ਨਾਇਡੂ ਤੇ, ਤੇਲਗੂ ਦੇਸ਼ਮ ਪਾਰਟੀ ਤੇ, ਡਿਪੈਂਡ ਨੇ ਨਿਤਿਸ਼ ਕੁਮਾਰ ਹੋਰਾਂ ਤੇ, ਜੇਡੀਯੂ। ਭਰਪਾਈ ਕੀਤੀ ਹੈ ਮੋਦੀ ਸਾਹਿਬ ਦੀ ਉਹਨਾਂ ਨੇ, ਤੇ ਮੋਦੀ ਸਾਹਿਬ ਇੰਨੇ ਇੰਡੀਪੈਂਡੈਂਟ ਨਹੀਂ ਹੈ ਜਿੰਨੇ ਪਹਿਲਾਂ ਹੁੰਦੇ ਸੀਗੇ। ਬਹੁਤ ਕੁਝ ਉਲਝਿਆ, ਬਹੁਤ ਕੁਝ ਸਵਰਿਆ, ਤੇ ਮੈਨੂੰ ਇੱਕ ਚੀਜ਼ ਜਿਹੜੀ ਖਣਕਦੀ ਹੈ ਵੀ ਆਪਣੇ ਜਿਹੜੇ ਉਪ ਰਾਸ਼ਟਰਪਤੀ ਧਨਖੜ ਸਾਹਿਬ, ਉਹ ਕਿੱਥੇ ਗਏ? ਮੈਨੂੰ ਲੱਗਦਾ ਹੈਬੀਅਸ ਕਾਰਪਸ ਪਾਉਣਾ ਪਊਗਾ ਕੋਰਟ ਦੇ ਵਿੱਚ ਉਹਨਾਂ ਦੇ ਪਤਾ ਟਿਕਾਣਾ ਪਤਾ ਕਰਨ ਲਈ ਕਿ ਉਹ ਹੈ ਕਿੱਥੇ। ਇੰਨਾ ਬੋਲਣ ਵਾਲਾ ਬੰਦਾ, ਇੰਨੇ ਤਕੜੇ ਸੰਵਾਦ ਰਚਣ ਵਾਲਾ ਬੰਦਾ, ਵਿਰੋਧੀ ਧਿਰ ਨੂੰ ਟਿੱਚ ਜੜਨ ਵਾਲਾ ਬੰਦਾ, ਕਿਸੇ ਨੂੰ ਦੋ ਸ਼ਬਦ ਚੰਗੇ ਨਹੀਂ ਬੋਲਣ ਦਿੰਦਾ ਸੀਗਾ ਵਿਰੋਧੀ ਧਿਰ ਦੇ ਨੇਤਾ ਨੂੰ। ਇੰਨੀ ਚਮਚਾਗਿਰੀ ਕੁੱਟ-ਕੁੱਟ ਕੇ ਭਰੀ ਸੀ। ਜਦੋਂ ਬੰਗਾਲ ਦਾ ਰਾਜਪਾਲ ਸੀਗਾ ਉਦੋਂ ਵੀ ਆਏ, ਉਪ ਰਾਸ਼ਟਰਪਤੀ ਬਣਾਇਆ, ਉਹੀ ਤਰੀਕਾ, ਉਹੀ ਤਰੀਕਾ, ਉਹੀ ਨਜ਼ਰੀਆ ਸਾਰਾ। ਪਰ ਪਹਿਲੇ ਹੀ ਦਿਨ ਜਿੱਦੇ ਸੈਸ਼ਨ ਸ਼ੁਰੂ ਹੋਣਾ ਸੀ, ਉਪ ਰਾਸ਼ਟਰਪਤੀ ਸਾਹਿਬ ਨੂੰ ਕਿਹਾ ਜਾਂਦਾ ਵੀ ਤੁਸੀਂ ਜੈ ਹਿੰਦ ਬੋਲ ਦਿਓ, ਤੇ ਉਹ ਜੈ ਹਿੰਦ ਬੋਲ ਕੇ ਨਹੀਂ ਗਏ। ਵੱਡੀ ਪੀੜਾ, ਵੱਡਾ ਦੁੱਖ ਦੇਸ਼ ਦੇ ਨਾਗਰਿਕਾਂ ਨੂੰ ਇਹ ਹੈ ਕਿ ਉਹ ਹੈ ਕਿੱਥੇ? ਇੰਨਾ ਬੋਲਣ ਵਾਲਾ ਬੰਦਾ ਚੁੱਪ ਕਿਵੇਂ ਬਹਿ ਗਿਆ? ਮਹੀਨਾ ਮਾਨਸੂਨ ਸੈਸ਼ਨ ਲੰਘ ਗਿਆ ਪੂਰਾ, ਕੁਛ ਵੀ ਪਤਾ ਨਹੀਂ। ਲੱਭ ਰਹੇ ਸਨ ਵੱਡੇ ਵੱਡੇ ਲੀਡਰ ਉਹਦਾ ਪਤਾ ਟਿਕਾਣਾ ਕਿ ਵੀ ਕਿੱਥੇ ਹੈ, ਕਿੱਥੇ ਹੈ ਸਾਡੇ ਉਪ ਰਾਸ਼ਟਰਪਤੀ ਸਾਹਿਬ। ਜਮਾਂ ਹੀ ਸਾਹ ਭਰਨੋਂ ਹਟ ਗਏ, ਜਮਾਂ ਹੀ ਬੋਲਣੋਂ ਹਟ ਗਏ। ਕਿਸੇ ਮੁੱਦੇ ਤੇ ਤਾਂ ਬੋਲਣ, ਆਈਂ ਦੱਸ ਦੇਣ ਵੀ ਉਹਨਾਂ ਨੂੰ ਹਟਾਉਣ ਦਾ ਕੀ ਕਾਰਨ ਸੀ, ਜਾਂ ਆਈਂ ਦੱਸ ਦੇਣ ਵੀ ਬਹੁਤ ਸਿਹਤ ਖਰਾਬ ਸੀਗੀ, ਸਿਹਤ ਸਾਥ ਨਹੀਂ ਦੇ ਰਹੀ ਸੀ, ਕੀ ਦੁੱਖ ਹੈ, ਕੀ ਤਕਲੀਫ ਹੈ, ਕਿਹੜੇ ਅੰਗ ਦੇ ਵਿੱਚ ਕਮੀ ਪੇਸ਼ੀ ਆ ਗਈ, ਕੁਛ ਨਹੀਂ ਦੱਸਿਆ ਗਿਆ। ਅਚਾਨਕ ਕਹਿੰਦੇ ਵੀ 22 ਤਰੀਕ ਨੂੰ ਖਬਰ ਆਉਂਦੀ ਹੈ ਕਿ ਧਨਖੜ ਸਾਹਿਬ ਤਾਂ ਆਪਣੇ ਪਰਿਵਾਰ ਦੇ ਨਾਲ ਸਮਾਂ ਇੰਜੋਏ ਕਰ ਰਹੇ ਆ, ਆਪਣੇ ਪੁੱਤ ਪੋਤਿਆਂ ਨਾਲ ਖੇਡ ਰਹੇ ਆ, ਜੀਵਨ ਇੰਜੋਏ ਕਰ ਰਹੇ ਆ ਤੇ ਨਾਲ ਟੈਨਿਸ ਖੇਡ ਰਹੇ ਆ। ਕਹਿੰਦੇ ਟੈਨਿਸ ਖੇਡਣ ਦੀ ਖਬਰ ਬਾਹਰ ਆ ਗਈ। ਇਹ ਬਹੁਤ ਤਕੜੀ ਗੱਲ ਹੈ ਵੀ ਉਹ ਪਤਾ ਲੱਗ ਗਿਆ ਟੈਨਿਸ ਖੇਡ ਰਹੇ ਆ। ਤੇ ਟੈਨਿਸ ਜਿਹੜਾ ਉਹ ਖੇਡ ਰਹੇ ਆ, ਉਹਨਾਂ ਨੇ ਖੇਡਣਾ ਸ਼ੁਰੂ ਕੀਤਾ ਸੀਗਾ ਬੰਗਾਲ ਦੇ ਵਿੱਚ ਜਦੋਂ ਰਾਜਪਾਲ ਸੀਗੇ ਉੱਥੋਂ ਦੇ। ਤੇ ਐਸੀ ਉਹਨਾਂ ਨੇ ਖੇਡ ਖੇਡੀ ਟੈਨਿਸ ਦੀ ਉੱਥੇ, ਐਸੀ ਤਾਣੀ ਉਲਝਾਈ ਉਸ ਗੇਮ ਦੇ ਵਿੱਚ ਸੱਤਾ ਦੀ, ਐਸਾ ਮਮਤਾ ਬੈਨਰਜੀ ਨੂੰ, ਤ੍ਰਿਣਮੂਲ ਕਾਂਗਰਸ ਨੂੰ ਉੱਥੇ ਉਲਝਾਇਆ ਕਿ ਉਹ ਬਾਅਦ ਵਿੱਚ ਵੀ ਰਾਸ਼ਟਰਪਤੀ ਬਣੇ, ਉਪ ਰਾਸ਼ਟਰਪਤੀ ਬਣੇ, ਉਲਝਾਉਣ ਦੇ ਕਰਕੇ। ਉਹੀ ਟੈਨਿਸ ਹੁਣ ਉਹ ਘਰੇ ਖੇਡ ਰਹੇ ਆ। ਹੁਣ ਇਹ ਨਹੀਂ ਪਤਾ ਕਿ ਉਹ ਆਪ ਉਲਝੇ ਖੇਡ ਰਹੇ ਆ ਕਿ ਕਿਸੇ ਨੂੰ ਹੋਰ ਉਲਝਾਉਣ ਦੀ ਥਾਂ ਖੇਡ ਰਹੇ ਆ। ਹੁਣ ਇਹ ਵੀ ਨਹੀਂ ਸਮਝ ਆਉਂਦੀ ਕਿ ਇੰਨਾ ਬੋਲਣ ਵਾਲਾ ਬੰਦਾ, ਏਡੀ ਕਿੱਡੀ ਕੁ ਕਾਣ ਸੀਗੀ ਕਿ ਜਦੋਂ ਪਾਸੇ ਹੀ ਕਰਤਾ ਤੇ ਕੋਈ ਦੋ ਸ਼ਬਦ ਮੂੰਹੋਂ ਬੋਲੇ, ਕੁਝ ਖਿਲਾਫਤ ਕਰੇ, ਕੁਛ ਤਾਂ ਬੋਲੇ ਵੀ ਹਾਂ ਮੈਂ ਇੱਥੇ ਖਰਾ ਬੰਦਾ ਸੀ ਤੇ ਮੈਨੂੰ ਇਹਨਾਂ ਨੇ ਕੱਢਿਆ, ਗਲਤ ਕੀਤਾ। ਪਰ ਜਿਵੇਂ ਕਹਿੰਦੇ ਆ ਨਾ ਕਿ ਰਲ ਮਿਲ ਕੇ ਖੇਡਾਂ ਖੇਡੀਆਂ ਪਹਿਲਾਂ, ਹੁਣ ਦੱਸ ਨਹੀਂ ਸਕਦੇ ਪਬਲਿਕ। ਕਹਿੰਦੇ ਝੱਗਾ ਚੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਹੈ, ਤੇ ਝੱਗਾ ਨਹੀਂ ਚੱਕ ਸਕਦੇ, ਪਰ ਸੀਨ ਚੋਂ ਗਾਇਬ ਕਰਤੇ ਅਗਲਿਆਂ ਨੇ। ਪਰ ਇੱਕ ਗੱਲ ਹੋਰ ਮੈਨੂੰ ਬੜੀ ਕਲੀਅਰ ਦਿਖ ਰਹੀ ਹੈ ਕਿ ਮੋਦੀ ਸਾਹਿਬ ਦੀ ਜਿਹੜੀ ਸਰਕਾਰ ਆ ਨਾ, ਇਹ ਸਾਲ ਕੁ ਹੋਰ ਹੈ ਜਾਂ 1.5 ਸਾਲ ਦਾ। ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ, the king makers of BJP and Indian government, they will decide who will be the next PM. ਉਹ ਫੈਸਲਾ ਕਰਨਗੇ ਤੇ ਉਹ ਫੈਸਲਾ ਕਰਨਗੇ ਵੋਟਾਂ ਤੋਂ ਸਾਲ ਪਹਿਲਾਂ, 1.5 ਸਾਲ ਪਹਿਲਾਂ ਤਖਤੇ ਪਲਟਣਗੇ। ਉਹਦੇ ਵਿੱਚ ਹੀ ਮੋਦੀ ਸਾਹਿਬ ਨੇ ਸੋਚਿਆ ਕਿ ਤਖਤੇ ਪਲਟੇ ਜਾ ਸਕਦੇ ਆ ਤੇ ਕਿਉਂ ਨਾ ਇਲੈਕਸ਼ਨ ਕਮਿਸ਼ਨ ਤੋਂ ਕੰਮ ਲਿਆ ਜਾਵੇ, ਥੋੜ੍ਹਾ ਜਿਹਾ ਵੋਟਾਂ ਦੀ ਚੋਰੀ ਕਰਾਈ ਜਾਵੇ। ਬਿਹਾਰ ਦੇ ਵਿੱਚ 65 ਲੱਖ ਵੋਟਾਂ ਖਾ ਗਏ। 22 ਲੱਖ ਕਹਿੰਦੇ, ਜਦੋਂ ਕੋਰਟ ਨੇ ਪੁੱਛਿਆ, ਕਹਿੰਦੇ 22 ਲੱਖ ਵੋਟਾਂ ਤਾਂ ਮਰਿਆਂ ਦੀਆਂ ਸੀਗੀਆਂ, ਅਸੀਂ ਤਾਂ ਗਾਇਬ ਕਰਨੀਆਂ ਸੀ। ਤੇ ਭਾਈ ਸਾਹਿਬ, ਜੇ ਮਰਿਆਂ ਦੀਆਂ 22 ਲੱਖ ਵੋਟਾਂ ਸੀ, ਉਹ ਇੱਕ ਦਿਨ 'ਚ ਤਾਂ ਮਰ ਨਹੀਂ ਗਏ। ਉਹ ਇਹਨਾਂ ਨੇ ਆਪ ਦੱਸਿਆ ਕੋਰਟ ਦੇ ਵਿੱਚ ਵੀ ਲੰਮੇ ਪਿਛਲੇ 10-15 ਸਾਲਾਂ ਦੇ ਉਹ ਮਰੇ ਸੀਗੇ, ਉਹਨਾਂ ਦੀਆਂ ਵੋਟਾਂ ਪਈ ਜਾਂਦੀਆਂ ਸੀ। ਫਿਰ ਜਿਹੜਾ 24 ਦਾ ਇਲੈਕਸ਼ਨ ਹੋਇਆ 2024 ਦਾ, ਉਹਦੇ ਵਿੱਚ ਫਿਰ ਉਹ ਮਰੇ ਵੋਟਾਂ ਪਾ ਗਏ ਬੀਜੇਪੀ ਨੂੰ, ਤੇ ਮਰੇ ਵੋਟਾਂ ਪਾ ਗਏ ਤੇ ਬੀਜੇਪੀ ਦੀ ਸਰਕਾਰ ਬਣ ਗਈ। ਸਰਕਾਰ ਬਣ ਗਈ ਤਾਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਗਏ। ਵੋਟ ਚੋਰੀ ਨਾਲ ਕੁਰਸੀ ਚੋਰੀ ਵੀ ਹੋ ਗਈ। ਇਹ ਸਭ ਕੁਝ ਕਿਵੇਂ ਜੁੜਿਆ ਹੋਇਆ, ਤੁਸੀਂ ਦੇਖ ਲਓ, ਅੰਦਾਜ਼ਾ ਲਗਾ ਲਓ। ਮਹਾਰਾਸ਼ਟਰ ਦੇ ਵਿੱਚ ਵੀ ਐਵੇਂ ਨਹੀਂ ਜਿੱਤੇ, 5 ਲੱਖ ਵੋਟਾਂ ਪਤਾ ਨਹੀਂ ਕਿੱਥੋਂ ਆ ਗਈਆਂ ਅਚਨਚੇਤ ਤੇ ਉਹ ਡੱਬੇ ਭਰ ਗਏ। ਬਹੁਤ ਵੱਡਾ ਘੁਟਾਲਾ ਹੋਇਆ ਸਾਹਿਬ, ਤੇ ਇਹਦਾ ਹਿਸਾਬ ਜਨਤਾ ਮੰਗ ਰਹੀ ਹੈ। ਇਹ ਸਮਿਆਂ ਦੀ ਤਾਣੀ ਹੈ, ਇਹ ਉਲਝੀ ਹੋਈ ਹੈ। ਇਸ ਉਲਝੀ ਹੋਈ ਤਾਣੀ ਦੇ ਵਿੱਚੋਂ ਕੀ ਨਿਕਲਦਾ ਰਿੜਕੇ ਤੋਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਲੋਕ ਰਿੜਕ ਰਹੇ ਨੇ, ਕੀ ਆਉਂਦਾ ਹੈ ਉੱਪਰ, ਮੱਖਣ ਆਉਂਦਾ ਹੈ ਜਾਂ ਕੁਝ ਹੋਰ ਨਿੱਤਰਦਾ ਹੈ, ਇਹ ਸਮਾਂ ਦੱਸੂਗਾ। ਪਰ ਕੁਝ ਸਿਗਨਲ ਮਿਲਣੇ ਸ਼ੁਰੂ ਹੋ ਜਾਂਦੇ ਆ ਸਮਿਆਂ ਤੋਂ ਪਹਿਲਾਂ। ਸਮਾਂ, ਆਉਣ ਵਾਲਾ ਸਮਾਂ ਦੱਸਣ ਲੱਗ ਜਾਂਦਾ ਹੈ ਕਿ ਕੀ ਹੋਣ ਵਾਲਾ ਹੈ। ਸੀਨ ਕਲੀਅਰ ਹੈ, ਵੋਟ ਚੋਰੀ ਇਹ ਚੱਲੂਗੀ ਜੇ ਇਹਨੂੰ ਸਖਤੀ ਦੇ ਨਾਲ ਨਾ ਰੋਕਿਆ ਗਿਆ। ਲੋਕ ਖੜੇ ਹੋ ਗਏ ਨੇ, ਕੋਰਟ ਖੜੀ ਹੋ ਗਈ ਹੈ, ਸਿਸਟਮ ਖੜਾ ਹੋ ਗਿਆ ਹੈ ਇਲੈਕਸ਼ਨ ਕਮਿਸ਼ਨ ਦੇ ਖਿਲਾਫ।
ਹੁਣ ਉਮੀਦ ਤਾਂ ਜਾਗੀ ਹੈ, ਇੱਕ ਉਮੀਦ ਆਸਾ ਦੀ ਕਿਰਨ ਜਾਗੀ ਹੈ ਲੋਕਾਂ ਦੇ ਵਿੱਚ। ਉਮੀਦ ਹੈ ਕਿ ਸਮਾਂ ਭਲੀ ਕਰੂਗਾ, ਚੰਗਾ ਸਮਾਂ ਆਊਗਾ। ਧੰਨਵਾਦ।